ਮੇਰੀ ਪਰਿਵਾਰਕ ਟਰਾਂਸਪੋਰਟ ਆ ਜਿਹਦੇ ਵਿੱਚ ਕਾਫੀ ਮੁਲਾਜ਼ਮ ਕੰਮ ਕਰਦੇ ਨੇ ਉਹਦੇ ਵਿੱਚ ਅੱਜ ਸਾਡੇ 9:50 ਤੇ ਸਵੇਰੇ ਬੱਸ ਸਟੈਂਡ ਤੇ ਅੰਮ੍ਰਿਤਸਰ ਸਾਹਿਬ ਵਿਖੇ ਸਾਡਾ ਇੱਕ ਅਡਾ ਇਨਚਾਰਜ ਆ ਮੁੰਡਾ ਮੱਖਣ ਸਿੰਘ ਉਹਨੂੰ ਸ਼ਰਿਆਂ ਗੋਲੀਆਂ ਮਾਰ ਕੇ ਉਹਦਾ ਕਰ ਦਿੱਤਾ ਗਿਆ ਕਤਲ ਉਸ ਦੇ ਸਰੀਰ ਦੇ ਵਿੱਚ 14 ਗੋਲੀਆਂ ਵੱਜੀਆਂ ਨੇ ਸ਼ਰਿਆਮ 3 ਤੋਂ 4 ਮੋਟਰਸਾਈਕਲਾਂ ਦੇ ਵਿਅਕਤੀ ਆਏ ਤੇ ਉਹਨਾਂ ਨੇ ਉਸ ਸਾਡੇ ਵਰਕਰ ਦਾ ਸਾਡੇ ਟਰਾਂਸਪੋਰਟ ਦਾ ਜਿਹੜਾ ਅਸੀਂ ਮੈਨੇਜਰ ਕਹਿ ਲੋ ਅਡਾ ਇੰਚਾਰਜ ਕਹਿ ਲੋ ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਇਸ ਤੋਂ ਪਹਿਲਾਂ ਮੈਂ ਪੁਲਿਸ ਨੂੰ ਇਨਫਾਰਮ ਕੀਤਾ ਸੀ ਕਿ ਸਾਡੇ ਸਾਰੇ ਪਰਿਵਾਰ ਨੂੰ ਤੇ ਸਾਡੇ ਵਰਕਰ ਸਾਥੀ ਜਿਹੜੇ ਨੇ ਇਹਨਾਂ ਨੂੰ ਵੱਖ-ਵੱਖ ਗੈਂਗਸਟਰ ਜਿਹੜੇ ਨੇ ਉਹ ਧਮਕੀਆਂ ਦੇ ਰਹੇ ਨੇ ਅਸੀਂ ਪੁਲਿਸ ਸਟੇਸ਼ਨ ਮਜੀਠਾ ਵਿਖੇ ਇੱਕ ਐਫ ਆਈ ਆਰ ਵੀ ਲੋਜ ਕਰਾਈ ਸੀ ਗੈਂਗਸਟਰ ਦੋਨੀ ਬਾਲਿਆ ਉਹਦੇ ਬਰ ਖਿਲਾਫ ਉਸ ਤੋਂ ਬਾਅਦ ਜਦੋਂ ਫਿਰ ਸਾਡੇ ਵਰਕਰਾਂ ਨੂੰ ਧਮਕੀਆਂ ਆਈਆਂ ਫਿਰ ਅਸੀਂ ਕੁਝ ਦਿਨ ਪਹਿਲਾਂ ਹੀ ਧਮਕੀਆਂ ਦੇ ਵਿੱਚ ਕੀ ਕਹਿੰਦੇ ਲੈ ਜੀ ਬੋਲਣ ਦੇ ਲੈ ਟੀਮ ਕੰਪਲੀਟ ਅਸੀਂ ਕੁਝ ਦਿਨ ਪਹਿਲਾਂ ਹੀ 10 ਦਿਨ ਪਹਿਲਾਂ ਹੀ ਅਸੀਂ ਐਸ ਐਚਓ ਰਾਮ ਬਾਗ ਜਿਹੜੇ ਮੈਡਮ ਨੇ ਉਹਨਾਂ ਨੂੰ ਮੁੰਡਾ ਸਾਡਾ ਕਬਲ ਆ। ਉਹਨੂੰ ਫਿਰ ਧਮਕੀ ਆਈ। ਉਹ ਫਿਰ ਜਾ ਕੇ ਨੋਟ ਕਰਵਾ ਕੇ ਆ ਤੇ ਥਾਣੇ ਉਹਦਾ ਰੈਜ਼ਿਡੈਂਸ ਜਿੱਥੇ ਥਾਣੇ ਦੇ ਵਿੱਚ ਸੀ ਉਹ ਉੱਥੇ ਦਰਖਾਸਤ ਦੇ ਕੇ ਆ ਪਰ ਪੁਲਿਸ ਦੀ ਥਿਲੀ ਕਾਰਵਾਈ ਤੇ ਕਾਰਨ ਅੱਜ ਅਸੀਂ ਆਪਣਾ ਪੁੱਤਾਂ ਵਰਗਾ ਜਿਹੜਾ ਸਾਡਾ ਵਰਕਰ ਸੀ ਜਿਹੜਾ ਕਮ ਸੇ ਕਮ ਸਾਡੇ ਤੋਂ 25-30 ਸਾਲ ਤੋਂ ਜਦੋਂ ਦੀ ਸਾਡੀ ਟਰਾਂਸਪੋਰਟ ਆ ਉਦੋਂ ਦਾ ਸਾਡਾ ਕੰਮ ਕਰ ਰਿਹਾ ਸੀ ਤੇ ਅੱਜ ਉਹਦਾ ਜੋ ਅੱਜ ਪੰਜਾਬ ਦੇ ਹਾਲਾਤ ਨੇ ਕਰੇ ਆਮ ਦੇਖ ਲਓ ਕਿਵੇਂ ਗੈਂਗਸਟਰ ਜਿਹੜੇ ਨੇ ਪੰਜਾਬ ਦੀ ਸ਼ਾਂਤੀ ਦਾ ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖ ਦਿੱਤਾ ਪਰ ਪੰਜਾਬ ਸਰਕਾਰ ਦੀ ਨਲਾਕੀ ਕਹਿ ਲਓ ਢਿੱਲ ਕਹਿ ਲਓ ਪਤਾ ਨਹੀਂ ਇਹਨਾਂ ਦੀ ਕੀ ਨੀਤੀ ਆ ਜਿਹੜਾ ਇਹ ਉਹਨਾਂ ਨੂੰ ਕਿਸੇ ਨੂੰ ਵੀ ਜੜਾ ਵਾ ਮੇਰਾ ਖਿਆਲ ਕਿ ਕੋਈ ਸੁਰੱਖਿਆ ਨਹੀਂ ਦੇ ਰੇ ਅਸੀਂ ਸੀਪੀ ਸਾਹਿਬ ਨੂੰ ਵੀ ਮਲੇ ਸੀ ਮੈਂ ਖੁਦ ਜਾ ਕੇ ਮਿਲ ਕੇ ਆਇਆ ਸੀ ਸਾਰੀ ਇਹਨਾਂ ਨੂੰ ਜਾਣਕਾਰੀ ਦੇ ਕੇ ਆਇਆ ਸੀ ਪਰ ਕੋਈ ਕਾਰਵਾਈ ਕੋਈ ਨਹੀਂ ਅੱਛਾ ਕਿੰਨੇ ਦੀ ਫਰੋਤੀ ਮੰਗੀ ਗਈ ਸੀ ਤੁਹਾਡੇ ਸਾਡੇ ਕੋਲੋਂ ਇਹਨਾਂ ਨੇ 2 ਕਰੋੜ ਰੁਪਏ ਦੀ ਫਰੋਤੀ ਮੰਗੀ ਸੀ ਸਾਡੇ ਮੁਲਾਜ਼ਮਾਂ ਕੋਲੋਂ ਸਾਡੇ ਸਾਰੇ ਅੰਕਲੋਂ ਕਿਉਂਕਿ ਕੁਝ ਦਿਨ ਪਹਿਲਾਂ ਮੇਰੇ ਪਰਿਵਾਰ ਨੂੰ ਮੇਰੀ ਵਾਈਫ ਨੂੰ ਤੇ ਮੇਰੀ ਬੇਟੀ ਦਾ ਨਾਮ ਲੈ ਕੇ ਉਹਨਾਂ ਨੇ ਜਿਹੜੇ ਸੀ ਫੋਨ ਕੀਤੇ ਸੀ ਤੇ ਮੈਂ ਡੀਜੀ ਸਾਹਿਬ ਦੇ ਨੋਟਿਸ 'ਚ ਵੀ ਲਾਇਆ ਸੀ ਏਡੀਜੀਪੀ ਜਿਹੜੇ ਹੈਗੇ ਨੇ ਸਕਿਉਰਿਟੀ ਵਾਲੇ ਉਹਨਾਂ ਨੂੰ ਵੀ ਸੀਪੀ ਅਮਰitsar ਤੇ ਐਸਐਸਪੀ ਬਟਾਲਾ ਨੂੰ ਮੈਂ ਲਿਖਤੀ ਦਰਖਾਸਤ ਦਿੱਤੀ ਸੀ ਜਿਹਦੇ ਤੇ ਐਫ ਆਈ ਆਰ ਜਿਹੜੀ ਆ ਪਿਛਲੇ ਮਹੀਨੇ ਇਹਨਾਂ ਨੇ ਲੌਂਚ ਕੀਤੀ ਆ ਉਹਨਾਂ ਨੇ ਸ਼ਰਯਾਮ ਕਿਹਾ ਸੀ ਕਿ ਤੇਰੀ ਵਾਈਫ ਫਲਾਨੇ ਸਕੂਲ ਪੜਾਉਂਦੀ ਆ ਬੇਟੀ ਤੇਰੀ ਫਲਾਨੇ ਸਕੂਲ ਪੜਦੀ ਆ ਪਰ ਪਲੀਜ਼ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਮੈਂ ਇਹੋ ਹੀ ਚਾਹਾਂਗਾ ਕਿ ਪੁਲਿਸ ਜਿਹੜਾ ਵਾ ਸਾਡਾ ਜਿਹੜਾ ਪੁੱਤਾਂ ਵਾਲਾ ਵਰਗਾ ਵਰਕਰ ਮਾਰਿਆ ਗਿਆ ਉਹਦੇ ਕਾਤਲਾਂ ਨੂੰ ਫੜ ਕੇ ਤਸਜਾ ਦੇ ਸਰ ਅੱਜ ਪੋਸਟਰ ਪਾਈ ਗਈ ਹੈ ਇਹਨਾਂ ਦੇ ਵੱਲੋਂ ਹਾਂ ਮੈਨੂੰ ਹੁਣੇ ਮੇਰੇ ਵਰਕਰਾਂ ਨੇ ਦਿਖਾਇਆ ਕਿ ਕੋਈ ਦੋਨੀ ਬਾਲਿਆ ਕੋਈ ਗੈਂਗਸਟਰ ਉਨੇ ਇਸ ਦੀ ਜ਼ਿੰਮੇਵਾਰੀ ਲਈ ਆ ਦੇਖ ਲੋ ਜੀ ਕਿਵੇਂ ਸ਼ਰਿਆਂ ਬੰਦਾ ਮਾਰ ਕੇ ਸ਼ਰਿਆਂ ਪੋਸਟਾਂ ਪਾ ਰਹੇ ਨੇ ਤੇ ਪੁਲਿਸ ਕੁਝ ਵੀ ਨਹੀਂ ਕਰਦੀ ਸਰਮੇ ਦਾ ਵੀ ਨਾਮ ਆਇਆ ਜੀ ਉਹਦੇ ਵਿੱਚ ਉਹ ਕਹਿੰਦੇ ਧਰਮੇ ਦੇ ਬੜਾ ਖਲਾਫ ਚੱਲ ਰਿਹਾ ਸੀ ਜੀ ਇਹ ਪਤਾ ਨਹੀਂ ਜੀ ਸਾਡੇ ਪਤਾ ਨਹੀਂ ਕੌਣ ਧਰਮਾ ਕੀ ਆ ਇਹ ਤੇ ਪੁਲਿਸ ਜਾਣਦੀ ਹੋਊਗੀ ਜੀ ਅਸੀਂ ਤਾਂ ਅਮਨ ਪਸੰਦ ਆ ਸ਼ਹਿਰੀ ਆਂ ਜੀ ਸਰਕਾਰ ਨੂੰ ਟੈਕਸ ਦਿੰਨੇ ਆ ਲੱਖਾਂ ਰੁਪਏ ਟੈਕਸ ਦੇਈਦਾ ਵਾ ਸਿਰਫ ਆਪਣੇ ਕਾਰੋਬਾਰ ਨੂੰ ਚਲਾਉਣ ਦੇ ਲਈ ਪਰ ਪਲੀਜ਼ ਜਿਹੜੀ ਹੈ ਕੋਈ ਸੁਰੱਖਿਆ ਜਾਂ ਕੋਈ ਹੋਰ ਗੱਲ ਨਹੀਂ ਕਰਦੇ ਸਰ ਇਹਦੀ ਕੋਈ ਐਡੀਕਲੋ ਵੀ ਫਰੋਤੀ ਮੰਗੀ ਗਈ ਸੀ ਜਿੱਦਾਂ ਤਾਂ ਸੀਗਾ ਪਹਿਲੇ ਐਮਪਲਾਈ ਤੋਂ ਮੰਗੀ ਗਈ ਸੀ ਦੋਨਾਂ ਨੂੰ ਹੀ ਧਮਕੀਆਂ ਵੀ ਆਈਆਂ ਫਰੋਤੀ ਵੀ ਮੰਗੀ ਇਹ ਤੋਂ ਤਾਂ ਕਿ ਜਿਹੜਾ ਸਾਡੇ ਮੁੰਡਾ ਹੈਗਾ ਵਾ ਕਬਲ ਉਹਦੇ ਭਰਾ ਨੂੰ ਵੀ ਸ਼ਰਿਆਮ ਉਹ ਟੈਲੀਫੋਨ ਕਰਦੇ ਸੀ ਤੇ ਬੜੀ ਬੜੀ ਪੁਲਿਸ ਨੂੰ ਦੱਸ ਚੁੱਕੇ ਹਾਂ ਜੀ ਸਾਰੇ ਮਸਲੇ ਬਾਰੇ ਸਮਝੋ ਪੁਲਿਸ ਦੀ ਹੈ ਜੀ ਇਹ ਸਾਰੇ ਦੋਨੋਂ ਵਡੇ ਕੋਈ ਪੁਲਿਸ ਦੀ ਬਹੁਤ ਵੱਡੀ ਗੰਗਲੀ ਹੈ ਜੀ ਖਾਲੀ ਹਫਤਾ ਪਹਿਲਾਂ ਇਹਦੇ ਐਸ ਐਚਓ ਜਿਹੜੇ ਹੈਗੇ ਨੇ ਰਾਮ ਬਾਗ ਉਹਨਾਂ ਨੂੰ ਅਸੀਂ ਲਿਖਤੀ ਆਪਣਾ ਲਿਖਤੀ ਤਨੀ ਦਿੱਤੀ ਦੱਸ ਕੇ ਆਏ ਸੀ ਟੈਲੀਫੋਨ ਜਿਹੜੀ ਕਾਲ ਆਈ ਸੀ ਉਹ ਦਿਖਾ ਕੇ ਆਏ ਸੀ ਕਿਉਂਕਿ ਮੁੰਡਾ ਕੰਮ ਸਾਡੇ ਕੋਲੇ ਤੇ ਕਰਦਾ ਸੀ ਪਰ ਉਹਦਾ ਜਿਹੜਾ ਰੈ residense ਆ ਉਹ ਮਜੀਠੇ ਠਾਣੀ ਤੇ ਮਜੀਠਾ ਠਾਣੀ ਤੇ ਦਰਖਾਸਤ ਦਿੱਤੀ ਆਪਾਂ ਇਹ ਉਥੇ ਦਿੱਤੀ ਸੀ ਹੁਣ ਵੱਡੇ ਅਧਿਕਾਰੀ ਇੱਥੇ ਪਹੁੰਚੇ ਨੇ ਹੋਰ ਵੀ ਤੁਹਾਡੇ ਕੋਲ ਬਹੁਤ ਸਾਰੇ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਦੀ ਸੇਫਟੀ ਲਈ ਟੀਮ ਮੰਗ ਕੀਤੀ ਗਈ ਹੈ ਮੈਂ ਤੇ ਉਹ ਹੀ ਕਿਹਾ ਜੀ ਕਿ ਸਾਡੇ ਮੁਲਾਜ਼ਮਾਂ ਦੀ ਜਾਨ ਮਾਲ ਦੀ ਸੁਰੱਖਿਆ ਕੀ ਜਾਵੇ ਕਿਉਂਕਿ ਅਸੀਂ ਟੈਕਸ ਪੇ ਹੀ ਆਂ ਕਰੋੜਾਂ ਰੁਪਏ ਟੈਕਸ ਲਈਦਾ ਜੀ ਸਰਕਾਰ ਨੂੰ ਕਾਦੇ ਵਾਸਤੇ ਦਿੰਨੇ ਆ ਸਿਰਫ ਐਸੇ ਕਰਕੇ ਮੇਰਾ ਖਿਆਲ ਹੈ ਕਿ ਸਾਡੇ ਗਨ ਸਾਨੂੰ ਮੁੰਡਿਆਂ ਨੂੰ ਅਸੀਂ ਕਹਿਜੇ ਕਿ ਆਏ ਸਕੇ ਸੁਰੱਖਿਆ ਦਿੱਤੀ ਜਾਵੇ ਇਹਨਾਂ ਨੇ ਜੇ ਕਿਸੇ ਦਰਜੀ ਨੂੰ ਤੇ ਆ ਜਾਂਦੀ ਆ ਜਾਂ ਕਿਸੇ ਮੋਚੀ ਨੂੰ ਆਉਂਦੀ ਕਾਲ ਉਹਨੂੰ ਤਾਂ ਤਿੰਨ ਤਿੰਨ ਗਨਮੈਨ ਦੇ ਦਿੰਦੇ ਨੇ ਤੇ ਸਾਡੇ ਜਨ ਸਾਡੇ ਸਾਡੇ ਵਿਅਕਤੀ ਸੀ ਉਹਨਾਂ ਦਾ ਜਿਹੜੇ ਮੁਲਾਜ਼ਮ ਸਾਡੇ ਨਾਲ ਖਿਆਲ ਹੀ ਨਹੀਂ ਰੱਖਿਆ ਠੀਕ ਹੈ ਤੇ ਫਾਇਰਿੰਗ ਇਸ ਲੈਟ ਹੋਇਆ ਮਸਲਾ ਹੈਗਾ ਹਮ ਦਾ ਪਾਲੂ ਟ੍ਰਾਂਸਪੋਰਟ ਦਾ ਵੀ ਤੇ ਥੋੜੀ ਆ ਬੋੜੀਆਂ ਬੱਡੀਆਂ ਸੀਗਾ ਚੰਮਨਦੀਪ ਹਸਪਤਲ ਬੋਡੀ ਲਿਆਏ ਸੀ ਜਦੋਂ ਇੱਥੇ ਆਇਆ ਇਸ ਤੋਂ ਬਾਅਦ ਡੈਥ ਹੋ ਗਈ ਫਿਰ ਬਾਕੀ ਸਭ ਮੌਕੇ ਤੇ ਆ ਸਰ ਸੀਸੀਟੀਵੀ ਕੈਮਰੇ ਚੈੱਕ ਇੱਥੇ ਜਾ ਰਹੇ ਨੇ ਬੱਸ ਸਟੈਂਡ ਦੇ ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਦੀ ਜ਼ੋਰ ਰਿਕੁਆਇਰਮੈਂਟ ਹੁੰਦੀ ਆ ਉਹ ਸਾਰੀਆਂ ਇੱਥੇ ਕਰ ਰਹੇ ਨੇ ਆਪਣੀ ਟੀਮਾਂ ਸੜੀਆਂ ਲੱਗੀਆਂ ਹੋਈਆਂ ਨੇ ਰੱਖ ਤੇ ਜਲਦੀ ਜੀ ਦੋਸ਼ੀਆਂ ਤੱਕ ਪਹੁੰਚ ਸਰ ਕਿੰਨੀਆਂ ਗੋਲੀਆਂ ਚੱਲੀਆਂ ਜੀ ਬੱਸ ਸਟੈਂਡ ਦੇ ਉੱਪਰ ਗੋਲੀਆਂ ਐਗਜ਼ੈਕਟਲੀ ਨਹੀਂ ਪਤਾ ਹੈਗਾ ਵੈਸੇ 4-5 ਦਾ ਜੇ ਪਲੀਅਰ ਹੋਇਆ ਪਰ ਕਿੰਨੇ ਜਾਨੇ ਤੇ ਗੋਲੀ ਲੱਗੀ ਆ ਜੀ ਉੱਤੇ ਕੋਈ ਜਿਹੜਾ ਇਨਸਿਡੈਂ ਬਾਤ ਇੱਥੇ ਦੇ ਡੈਥ ਹੋਏ ਕੀ ਫਾਇਰਿੰਗ ਦਾ ਇਨਸੀਡੈਂਟ ਕੀ ਹੋਇਆ ਦੇਖੋ ਇਹ ਸਾਰੇ ਇਨਵੈਸਟੀਗੇਸ਼ਨ ਦਾ ਪਾਰਟ ਆ ਜੋ ਬਿਆਨਾਂ ਦੇਸੀ ਲਵਾਂਗੇ ਲੈ ਕੇ ਫਿਰ ਉਹਦੇ ਹਿਸਾਬ ਨਾਲ ਕਰ ਸਰ ਇਹਦੇ ਵਿੱਚ ਜ਼ਿੰਮੇਵਾਰੀ ਵੀ ਚੁੱਕੀ ਗਈ ਆ ਜੀ ਕਿਸੇ ਦੇ ਵੱਲ ਉਹ ਸਾਰੇ ਦੇਖਦੇ ਆ ਅਜੇ ਸਾਡੇ ਤੱਕ ਤਾਂ ਨਹੀਂ ਦੱਸੀ ਗਈ ਠੀਕ ਹੈ ਝਗੜਾ ਕੀ ਆ ਜੀ ਇਹਨਾਂ ਦਾ ਟਾਈਮਿੰਗ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ ਝਗੜਾ ਦੇਖੋ ਅਜੇ ਕੁਝ ਨਹੀਂ ਅਜੇ ਬਿਆਨ ਉਹਨਾਂ ਦੇ ਹੋ ਜਾਣਗੇ ਬਿਆਨ ਹੋਣ ਤੋਂ ਬਾਅਦ ਜੋ ਵੀ ਰਿਵੈਸਟੀਗੇਸ਼ਨ ਆਈ ਗਈ ਆ ਉਹਨੂੰ ਕਾਟਲਗੀ ਕਰਾਂਗੇ ਜੋ ਵੀ ਐਸ ਪਰ ਲਾ ਬਣਦਾ ਹੈਗਾ ਉਹ ਕਰਾਂਗੇ ਬਾਕੀ ਇਹਦੇ ਦੋਸ਼ੀਆਂ ਨੂੰ ਅਸੀਂ ਜਲਦੀ ਫਾੜਨਾ ਅੱਛਾ ਸਰ ਇਹ ਜਿਹੜੇ ਬੰਦਾ ਅੱਧਰ ਆਇਆ ਉਹਦਾ ਪੀਸ਼ਨ ਕੀ ਹੈ ਜਿੰਦਾ ਮਰ ਕੇ ਕੀ ਪੀਸ਼ਾ ਹੈ ਸਰ ਨਹੀਂ ਉਹਦੀ ਉਹ ਡੈਥ ਹੋ ਗਈ ਹਾਂਜੀ ਡੈਥ ਹੋ ਗਈ ਬੰਦੇ ਸਰ ਉਹਦਾ ਨਾਂ ਕੀ ਸੀ ਕਿੱਥੋਂ ਆ ਰਿਹਾ ਮੱਖਣ ਸਿੰਘ ਕਰਦਾ ਸੀ ਮੱਖਣ ਸਿੰਘ ਮੱਖਣ ਤੇ ਉਹਨਾਂ ਦਾ ਵਰਕਰ ਸੀਗਾ ਜਿਹੜੀ ਕਾਲੋਂ ਟਰਾਂਸਪੋਰਟ ਅੱਛਾ ਸਰ ਕਹਿੰਦੇ ਫਰੋਤੀ ਮੰਗੀ ਜਾ ਰਹੀ ਸੀ ਉਹ ਕੋਈ ਅੱਧਾ ਵੀ ਗੱਲ ਸਾਹਮਣੇ ਆਈ ਹੈ ਸਰ ਪੁਲਿਸ ਨੂੰ ਬਾਰੇ ਪਤਾ ਸੀ ਇਸ ਬਾਰੇ ਅਜੇ ਅਜੇ ਮੈਂ ਕਿਹਾ ਬਿਆਨ ਹੋ ਰਿਹਾ ਜੋ ਵੀ ਅਜੇ ਅਜੇ ਸਾਨੂੰ ਬਿਆਨ ਜਦੋਂ ਦੇਣਗੇ ਫਿਰ ਕਲੀਅਰ ਹੋਏਗਾ ਜੇ ਕੁਝ ਕਲੀਅਰ ਨਹੀਂ ਹੋਇਆ ਜਿ ਸੋੜੇ ਜੇ ਘਬਰਾਏ ਹੋਏ ਨੇ ਅਜੇ ਜਾਨ ਨਹੀਂ ਕੋਈ ਦੇ ਰਿਆ ਅੱਛਾ ਸਰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਕਿੱਥੇ ਐ ਐਗਜ਼ੈਕਟਲੀ ਬੱਸ ਅਡੇ ਦੇ ਵਿੱਚ ਹੋਇਆ ਕਰੀਬ 10 ਵਜੇ ਸਰ ਛੇੜੇ ਵੀ ਹੋਇਆ ਜੀ ਹਾਂ ਜੀ ਉਧਰ ਵੀ ਸਰਵੇ ਲੱਗਦਾ ਸਰ ਛੇੜੇ ਕੀ ਮਾਮਲਾ ਜੀ ਬੁਰਾ ਉਹ ਵੀ ਦੱਸ ਦਿਓ ਜੀ ਨਾਲ ਹੀ ਕਿਉਂਕਿ ਤੁਸੀਂ ਪਹਿਲਾਂ ਇੱਧਰ ਕਾਲੀ ਇੱਕ ਵਾਰ ਸਰ ਇਹਦੇ ਵਿੱਚ ਜਿਹੜਾ ਹੈਗਾ ਕਿ ਅੰਦਰ ਕਿੰਨੇ ਬੰਦੇ ਆਏ ਸੀ ਜਿਨ੍ਹਾਂ ਨੇ ਗੋਲੀਆਂ ਚੱਲੇ ਕੋਈ ਦੱਸੋ ਤੇ ਸਹੀ ਸਰ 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 ਕਿੰਨੇ ਬੰਦੇ ਅੰਦਰ ਆਏ ਸੀ ਤਿੰਨ ਬੰਦੇ ਸੀਗੇ ਬੱਸ ਅਡੇ ਤੋਂ ਦੱਸਦਾ ਤੁਸੀਂ ਇਹਨਾਂ ਕਿਹਾ ਉਹ ਦਸ ਤਿੰਨ ਬੰਦੇ ਸੀਗੇ ਔਰ ਬੰਦਿਆਂ ਦੀ ਕਾਫੀ ਤਹ ਤੱਕ ਆਇਡੈਂਟੀਫਿਕੇਸ਼ਨ ਹੋ ਗਈ ਹੈ ਜਲਦੀ ਦਫਤਰ ਸਰ ਸ਼ਾਡੇ ਵਾਲਾ ਮਾਮਲਾ ਵੀ ਨਾਲ ਨਾਲ ਕਲੀਅਰ ਕਰ ਦੋ ਉਹ ਵੀ ਕਰ ਲੈਣੇ ਜਿਉਂ ਨਿਸ਼ਾਨ ਇੱਕ ਬੰਦਾ ਹੈਗਾ ਉਹਦੇ ਉਹਨੇ ਕਰਵਾਇਆ ਹੈਗਾ ਜਿਹੜਾ ਜੋ ਲਾਗਲਟ ਜਿਹੜਾ ਵੈਸੇ ਉਹਨਾਂ ਦਾ ਘਰੇਲੂ ਮੈਟਰ ਸੀਗਾ ਤੇ ਉਹ ਕਰ ਰਹੇ ਉਹ ਵੀ ਸਾਰੀ ਕਰ